ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਮੋਗਾ ਬ੍ਰਾਂਚ ਦੇ ਸੰਯੋਜਕ ਰਕੇਸ਼ ਕੁਮਾਰ ਲੱਕੀ ਜੀ ਨੇ ਦੱਸਿਆ ਕਿ ਸੰਤ ਨਿਰੰਕਾਰੀ ਸਤਿਸੰਗ ਭਵਨ ਬ੍ਰਾਂਚ ਮੋਗਾ ਵਿਖੇ ਮਾਤਾ ਸੁਦੀਕਸ਼ਾ ਜੀ ਮਹਾਰਾਜ ਅਤੇ ਨਿਰੰਕਾਰੀ ਰਾਜਪਿਤਾ ਜੀ ਦੀ ਅਪਾਰ ਕਿਰਪਾ ਸਦਕਾ ਮੋਗਾ ਬ੍ਰਾਂਚ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਿਤ ਕੀਤਾ ਗਿਆ, ਜਿਸ ਵਿੱਚ ਤਕਰੀਬਨ 100 ਖੂਨਦਾਨੀਆਂ ਨੇ ਖੂਨਦਾਨ ਕਰਕੇ ਇਸ ਮਹਾਂਦਾਨ ਵਿੱਚ ਆਪਣਾ ਯੋਗਦਾਨ ਪਾਇਆ। ਇਸ ਕੈਂਪ ਦਾ ਉਦਘਾਟਨ ਜ਼ੋਨਲ ਇੰਚਾਰਜ ਸੰਗਰੂਰ ਸ੍ਰੀ VC Luthra ਜੀ ਅਤੇ ਮੋਗਾ ਕਾਰਪੋਰੇਸ਼ਨ ਦੇ ਮੇਅਰ ਸਰਦਾਰ ਬਲਜੀਤ ਸਿੰਘ ਚਾਨੀ ਜੀ ਨੇ ਸਾਂਝੇ ਤੌਰ ਤੇ ਕੀਤਾ।
ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ,
ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਮੈਨੂੰ ਬਖਸ਼ ਲਓ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਤੂੰ ਹੀ ਨਿਰੰਕਾਰ,
ਤੂੰ ਹੀ ਨਿਰੰਕਾਰ,
ਮੈਂ ਤੇਰੀ ਸ਼ਰਨ ਹਾਂ,
ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ।
ਮੈਨੂੰ ਬਖਸ਼ ਲਓ। ਬੋਲੋ ਸਤਿਗੁਰੂ
ਮਾਤਾ ਸੁਦੀਕਸ਼ਾ ਗੁਰੂ ਦੇਵ ਜੀ ਮਹਾਰਾਜ ਕੀ। ਮਾਤਾ ਸੁਦੀਕਸ਼ਾ ਗੁਰੂ ਦੇਵ ਜੀ।
ਨਿਰੰਕਾਰੀ ਜਗਤ 'ਚ ਲਗਭਗ ਪਿਛਲੇ 37 ਸਾਲਾਂ ਤੋਂ ਇਹ ਬਲੱਡ ਕੈਂਪ, ਰਕਤ ਸ਼ਿਵਰ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਤ ਸੰਗਤ, ਇਹ ਸਤਿਗੁਰੂ ਬਾਬਾ ਗੁਰਬਚਨ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਏ ਸਤਸੰਗ ਚਾਹੀਦਾ ਹੈ। ਤੋ ਇਸੇ ਸੰਦੇਸ਼ ਨੂੰ ਲਗਭਗ 37 ਸਾਲ ਸਤ ਸੰਗਤ 1986 'ਚ ਰਕਤਦਾਨ ਦੀ ਮੁਹਿੰਮ ਚਲਾਈ ਗਈ। ਅੱਜ ਇਹ ਗਿਣਤੀ ਲਗਭਗ ਜੋ ਡੋਨੇਸ਼ਨ ਦੀ ਹੈ, 13,31,906 ਬਲੱਡ ਡੋਨੇਸ਼ਨ ਕੀਤੀ ਜਾ ਚੁੱਕੀ ਹੈ। ਤੋ ਸਤਸੰਗਤ ਤੇ ਮਾਨਵਤਾ ਲਈ, ਸਮੁੱਚੀ ਮਾਨਵਤਾ ਲਈ ਬਹੁਤ ਵੱਡਾ ਸੰਦੇਸ਼ ਹੈ, ਪਿਆਰ ਦਾ ਸੰਦੇਸ਼ ਹੈ। ਇੱਕੋ ਇੱਕ ਕਾਮਨ ਚੀਜ਼ ਹੈ ਜੋ ਹਰ ਸ਼ਖਸ ਦੇ ਵਿੱਚ ਵਗ ਰਹੀ, ਉਹ ਹੈ ਬਲੱਡ।
ਤੋਂ ਸਾਧ ਸੰਗਤ, ਇਹ ਸਮੁੱਚੀ ਮਾਨਵਤਾ ਨੂੰ ਇੱਕ ਕਰਨ ਲਈ ਇੱਕ ਉਪਰਾਲਾ ਸੰਤ ਨਿਰੰਕਾਰੀ ਮਿਸ਼ਨ ਜੀ ਦਾ ਮੰਚ ਸਾਧ ਸੰਗਤ ਤੇ ਯੂਜ਼ ਕੀਤਾ ਜਾਂਦਾ ਹੈ। ਤੋ ਜ਼ਿਆਦਾ ਸਮਾਂ ਨਾ ਜ਼ਾਇਆ ਕਰਦੇ ਹੋਏ ਸਾਡੇ ਗੁਰਦੇਵ ਸਿੰਘ ਜੀ ਮਹਾਤਮਾ ਨਿਹਾਲ ਸਿੰਘ ਵਾਲਾ ਤੋਂ ਆਪਣੇ ਮਨ ਦੇ ਭਾਵ ਸਾਡੇ ਨਾਲ ਸਾਂਝੇ ਕਰਨਗੇ ਔਰ ਇਸ ਉਪਰੰਤ ਸਾਡੇ ਵਿਚਕਾਰ ਮੇਅਰ ਸਾਹਿਬ ਸਾਧ ਸੰਗਤ ਇਹ ਵੀ ਪਹੁੰਚੇ ਨੇ। ਅੱਜ ਦੇ ਯੁੱਗ ਦੇ ਵਿੱਚ ਸਭ ਤੋਂ ਮਹਿੰਗੀ ਤੇ ਕੀਮਤੀ ਚੀਜ਼ ਵਕਤ ਕਿਹਾ ਜਾਂਦਾ ਹੈ। ਇਹਨਾਂ ਮਹਾਂਪੁਰਸ਼ਾਂ ਨੇ ਪ੍ਰੈਸ ਐਂਡ ਮੀਡੀਆ ਤੋਂ ਪਹੁੰਚੇ ਨੇ ਸਪੈਸ਼ਲ ਤੌਰ ਤੇ ਚਰਨਜੀਤ ਜੀ, ਭਵਨ ਜੀ ਤੇ ਪ੍ਰਦੀਪ ਜੀ, ਸਾਡੇ ਚੰਨੀ ਸਾਹਿਬ, ਮੇਅਰ ਸਾਹਿਬ ਮਾਲਾ ਸਿੰਘ ਜੀ ਤੇ ਚਰਨਜੀਤ ਜੀ ਨਾਲ ਆਏ ਹਨ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, welcome, ਹਿਰਦਿਓਂ ਇਸਤਕਬਾਲ। ਤੋਂ ਹੁਣ ਪੂਜਿਆ ਗੁਰਦੇਵ ਸਿੰਘ ਜੀ ਨਿਹਾਲ ਸਿੰਘ ਵਾਲਾ ਮਨ ਦੇ ਭਾਵ ਸਾਂਝੇ ਕਰਨਗੇ। ਇਸ ਉਪਰੰਤ ਸਾਡੇ ਮੇਅਰ ਸਾਹਿਬ ਜੀ ਪਿਆਰ।
ਪਿਆਰ ਨਾਲ ਕਹਿਣਾ ਧੰਨਵਾਦ। ਬੋਲ ਸਤਿਗੁਰੂ ਮਾਤਾ ਸੁਦੀਕਸ਼ਾ ਮਹਾਰਾਜ ਕੀ ਜੈ। ਸਾਧ ਸੰਗਤ, ਅੱਜ ਦਾ ਦਿਨ ਨਿਰੰਕਾਰੀ ਮਿਸ਼ਨ ਬਹੁਤ ਮਹਾਨਤਾ ਰੱਖਣ ਵਾਲਾ ਦਿਨ ਹੈ। ਪੂਰੀ ਦੁਨੀਆ ਵਿੱਚ ਸਾਧ ਸੰਗਤ ਅੱਜ ਜਗ੍ਹਾ ਜਗ੍ਹਾਵਾਂ ਤੇ ਬਲੱਡ Khondan Camp ਲੱਗ ਰਿਹਾ। ਤੋ ਸਾਧ ਸੰਗਤ, ਕਈ ਵਾਰੀ ਮਨ ਵਿੱਚ ਧਿਆਨ ਆਉਂਦਾ ਹੈ ਕਿ ਸਭ ਤੋਂ ਵੱਡਾ ਦਾਨ ਸਾਧ ਸੰਗਤ ਕਿਸ ਨੂੰ ਕਿਹਾ ਜਾਂਦਾ ਹੈ। ਸਭ ਤੋਂ ਵੱਡਾ ਦਾਨ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਖੂਨਦਾਨੀ ਸੱਜਣਾਂ ਨੂੰ ਗਿਣਿਆ। ਸਾਧ ਸੰਗਤ, ਜਿਨ੍ਹਾਂ ਦੇ ਖੂਨ ਦੇ ਨਾਲ ਸਾਧ ਸੰਗਤ ਕਿੰਨੇ ਲੋਕਾਂ ਦੀ ਸਾਧ ਸੰਗਤ ਜ਼ਿੰਦਗੀ ਨਵਾਂ ਰੂਪ ਲੈ ਲੈਂਦੀ ਹੈ। ਤੋ ਸੱਚੇ ਪਾਤਸ਼ਾਹ ਨੇ ਐਸਾ ਸਾਡੇ ਤੇ ਪਰਉਪਕਾਰ ਕੀਤਾ ਹੈ ਕਿ ਅੱਜ 24 April ਵਾਲੇ ਦਿਨ ਸਾਧ ਸੰਗਤ ਜੋ ਹੁਣੇ ਸੈਕਟਰੀ ਸਾਹਿਬ ਨੇ ਦੱਸਿਆ ਕਿ ਇਹ ਸਾਧ ਸੰਗਤ ਦਿਹਾੜਾ ਜੋ ਸਤਿਗੁਰੂ ਬਾਬਾ ਗੁਰਬਚਨ ਸਿੰਘ ਮਹਾਰਾਜ ਨੂੰ ਅਸੀਂ ਸਮਰਪਣ ਹੁੰਦੇ ਹਾਂ। ਤੋ ਸਾਧ ਸੰਗਤ, ਸੱਚੇ ਪਾਤਸ਼ਾਹ ਨੇ ਧੰਨ ਧੰਨ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਜੀ ਨੇ ਆਪਣੇ ਮਨੋਹਰ ਮੁਖ ਵਿੱਚੋਂ 1986 ਵਿੱਚ ਸਾਧ ਸੰਗਤ ਦਾ ਓਪਨਿੰਗ ਕੀਤੀ ਔਰ ਆਪਣਾ ਪਹਿਲੇ ਸਭ ਤੋਂ ਸਾਧ ਸੰਗਤ ਖੂਨਦਾਨ ਕਰਕੇ ਅੱਜ ਜੋ ਸਾਧ ਸੰਗਤ ਗਲਬਨ 14 ਲੱਖ ਨੂੰ ਕ੍ਰਾਸ ਕਰ ਚੁੱਕੇ ਹਾਂ ਅਸੀਂ। ਇਹ ਸਾਧ ਸੰਗਤ ਜੋ ਰਿਪੋਰਟ ਹੈ, ਇਹ ਕਰੋਨਾ ਕਾਲ ਤੋਂ ਪਹਿਲਾਂ ਦੀ ਹੈ, ਉਸ ਤੋਂ ਬਾਅਦ ਦੀ ਇਹ ਰਿਪੋਰਟ ਹੈ ਜੋ ਆਊਟ ਨਹੀਂ ਹੋਈ। ਇਹ ਸਾਧ ਸੰਗਤ ਬਹੁਤ ਵੱਡਾ ਸਾਧ ਸੰਗਤ ਪ੍ਰੋਜੈਕਟ ਹੈ। ਜੇ ਇਹ ਵੀ ਕਹਿ ਲਿਆ ਜਾਵੇ, ਇੱਕ ਸਾਧ ਸੰਗਤ ਮਾਣ ਵਾਲੀ ਗੱਲ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕਿ ਦੁਨੀਆ ਵਿੱਚੋਂ ਸਭ ਤੋਂ ਵੱਡਾ ਸਾਧ ਸੰਗਤ ਜੇ ਖੂਨਦਾਨ ਕੀਤਾ ਹੈ ਤਾਂ ਨਿਰੰਕਾਰੀ ਮਿਸ਼ਨ ਵਿੱਚ ਸਾਧ ਸੰਗਤ ਮਾਣ ਮਿਲਿਆ ਹੈ।
ਸੰਤ ਨਿਰੰਕਾਰੀ ਭਵਨ ਦੇ ਵਿੱਚ ਇਕੱਤਰ ਹੋਏ ਮੇਰੇ ਵੀਰ, ਸਾਡੀਆਂ ਭੈਣਾਂ, ਸਭ ਨੂੰ ਧੰਨ ਨਿਰੰਕਾਰ, ਧੰਨ ਨਿਰੰਕਾਰ। ਤੇਰੀ ਓਟ ਸਹਾਰਾ ਤੇਰਾ, ਤਨ ਮਨ ਹੋਏ ਕਮਾਵਾਂ, ਕਹੇ ਅਵਤਾਰ ਤੇਰੇ ਹੀ ਦਾਤਾ, ਦਿਨ ਰਾਤੀ ਗੁਣ ਗਾਵਾਂ। ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਜਿੱਥੇ ਸੰਤ ਮਹਾਪੁਰਸ਼ ਅਵਤਾਰ ਧਾਰਦੇ ਆ, ਨਿਰੰਕਾਰ ਭਵਨ ਦੇ ਵਿੱਚ ਅਵਤਾਰ ਧਾਰ ਕੇ ਇਸ ਜਗਤ ਨੂੰ ਤਾਰਨ ਵਾਸਤੇ ਜਿੱਥੇ ਸੰਤ ਮਹਾਪੁਰਸ਼ ਅਵਤਾਰ ਲੈਂਦੇ ਆ, ਉੱਥੇ ਹੀ ਅੱਜ ਇਸ ਭਵਨ ਦੇ ਵਿੱਚ Khondan Camp ਲਗਾ ਕੇ ਇੱਕ ਮਾਨਵਤਾ ਨੂੰ ਇੱਕ ਬਹੁਤ ਸੁਨੇਹਾ ਦਿੱਤਾ ਜਾਂਦਾ ਹੈ। ਖੂਨਦਾਨ ਕਰਨਾ ਇੱਕ ਮਹਾਦਾਨ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕਰੇ ਕੋਈ ਕਰੇ ਚਿਤ ਲਾਏ। ਸੇਵਾ ਦਾ ਬੂਟਾ, ਸਿਮਰਨ ਦਾ ਬੂਟਾ ਕਿਸੇ ਦੇ ਹੱਥ ਵਿੱਚ ਨਹੀਂ ਆਉਂਦਾ। ਇਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਂ ਧੰਨ ਨਿਰੰਕਾਰ ਜੀ ਕਿਰਪਾ ਕਰਦੇ ਹਨ। ਸੇਵਾ ਵੀ ਉਸਦੇ ਹੱਥ ਹੁੰਦੀ ਹੈ ਤੇ ਸਿਮਰਨ ਵੀ ਉਸੇ ਦੇ ਹੱਥ ਹੁੰਦਾ ਹੈ। ਸਿਮਰਨ ਕਰਨਾ ਜਿੱਥੇ ਸਤਿਗੁਰ ਦੀ ਕਿਰਪਾ ਹੁੰਦੀ ਹੈ, ਸਿਮਰਨ ਵੀ ਉਸੇ ਰੂਹ ਤੋਂ ਹੀ ਸਿਮਰਨ ਹੁੰਦਾ ਹੈ ਤੇ ਸੇਵਾ ਵੀ ਉੱਥੇ ਤੋਂ ਹੀ ਸੇਵਾ ਹੁੰਦੀ ਹੈ। ਮੈਂ ਧੰਨ ਧੰਨ ਗਿਣਦਾ ਹਾਂ ਉਹਨਾਂ ਸੰਤ ਮਹਾਂਪੁਰਸ਼ਾਂ ਨੂੰ, ਉਹਨਾਂ ਬੁੱਧੀ ਜੀਵਾਂ ਨੂੰ, ਉਹਨਾਂ ਦੇ ਸੇਵਾ ਦੇ ਜਿਹੜੇ ਦਿੱਤੇ ਹੋਏ ਪੂਰਨਿਆਂ ਤੇ ਕਾਰਜਾਂ ਦੇ ਵਿੱਚ ਸੇਵਾ ਨੂੰ ਸਮਰਪਿਤ ਹੋ ਕੇ ਜਿਹੜਾ ਅੱਜ Khondan Camp ਲਗਾਇਆ ਹੈ, ਉਹਨਾਂ ਨੂੰ ਮੈਂ ਸਲਾਮ ਕਰਦਾ ਹਾਂ। ਉਸ ਸੱਚੇ ਪਾਤਸ਼ਾਹ ਅੱਗੇ ਵਾਹਿਗੁਰੂ ਅਰਦਾਸ ਕਰਦਾ ਹਾਂ ਕਿ ਇਸ ਸੇਵਾ ਦਾ ਬੂਟਾ ਇਸ ਤਰ੍ਹਾਂ ਹੀ ਲੱਗਿਆ ਰਹੇ ਤੇ ਜਿੱਥੇ ਸੰਤ ਮਹਾਂਪੁਰਸ਼ ਇਹੋ ਜਿਹੇ ਕਾਰਜ ਤੇ ਜਿਹੜੀ ਸਹੀ ਦਿਸ਼ਾ ਇਹਨਾਂ ਜਿਹੜੇ ਭਟਕੇ ਹੋਏ ਜੀਵਾਂ ਨੂੰ ਆਪਣਾ ਨਾਮਦਾਨ ਦੀ ਸਿਮਰਨ ਦੀ ਦਾਤ ਦੇ ਕੇ ਉਸ ਕਲਯੁਗ ਦੇ ਅੱਜ ਇਸ ਦੌਰ ਦੇ ਵਿੱਚੋਂ ਭਵ ਸਾਗਰ ਤੋਂ ਪਾਰ ਜਿਹੜੇ ਸੰਤ ਮਹਾਂਪੁਰਸ਼ ਕਰਵਾਉਂਦੇ ਆ, ਧੰਨਵਾਦ ਕਰਦਾ ਹਾਂ। ਜਿੱਥੇ ਕਿ ਇਸ ਸਮਾਗਮ ਦੇ ਵਿੱਚ, ਇਸ ਭਵਨ ਦੇ ਵਿੱਚ ਤੁਹਾਡੇ ਵਰਗੇ ਮੇਰੇ ਵੀਰ ਨੂੰ ਜਿਹੜੇ ਨਿਮਾਣੇ ਨੂੰ ਮਾਣ ਬਖਸ਼ਿਆ, ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨ ਨਿਰੰਕਾਰ, ਧੰਨ ਨਿਰੰਕਾਰ।
ਸਾਡੇ ਸੰਯੋਜਕ ਮਹਾਤਮਾ ਰਕੇਸ਼ ਕੁਮਾਰ ਲੱਕੀ ਜੀ, ਔਰ ਇਸ ਉਪਰੰਤ ਅਸੀਂ ਸਾਰੇ ਹੀ ਸਾਡੇ ਵਿਚਕਾਰ ਮੁੱਖ ਮਹਿਮਾਨ ਡਾਕਟਰ VC Luthra ਜੀ, ਜ਼ੋਨਲ ਇੰਚਾਰਜ ਮਹਾਤਮਾ, ਇਹਨਾਂ ਤੋਂ ਸਤਿਗੁਰ ਦਾ ਪਾਵਨ ਪਵਿੱਤਰ ਆਸ਼ੀਰਵਾਦ ਪ੍ਰਾਪਤ ਕਰਾਂਗੇ। ਪਿਆਰ ਸੇ ਕਹੀਏ ਧੰਨ ਨਿਰੰਕਾਰ।
ਸਤਿ ਸੰਗਤ ਜੀ, ਪ੍ਰੇਮ ਸੇ ਬੋਲਣਾ ਧੰਨ ਨਿਰੰਕਾਰ ਜੀ। ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਐਸੇ ਭਾਵ ਸਾਨੂੰ ਬਖਸ਼ੇ ਨੇ। ਧਰਮ ਦੀ ਜੋ ਸਹੀ ਪਰਿਭਾਸ਼ਾ ਕਿ ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ, ਤੁਲਸੀ ਦਇਆ ਨ ਛੋੜੀਏ ਜਬ ਲਗ ਘਟ ਮੇ ਪ੍ਰਾਨ। ਤੋ ਧਰਮ ਦੀ ਸਹੀ ਪਰਿਭਾਸ਼ਾ ਇਹਨਾਂ ਨੇ ਸਾਡੇ ਹਿਰਦਿਆਂ ਵਿੱਚ ਜਾਗਰਤ ਕੀਤੀ। ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ, ਇਨਸਾਨ ਇਨਸਾਨ ਦੇ ਕੰਮ ਆਵੇ, ਐਸੇ ਸ਼ੁੱਧ ਪਵਿੱਤਰ ਭਾਵ ਸਤਿਗੁਰ ਮਾਤਾ ਜੀ ਦੀ ਕਿਰਪਾ ਦੇ ਨਾਲ ਬਣੇ ਨੇ। ਤੋ ਇਸੇ ਸੰਬੰਧ ਦੇ ਵਿੱਚ 24 April ਦਾ ਅੱਜ ਦਿਨ ਪੂਰੇ ਨਿਰੰਕਾਰੀ ਜਗਤ ਦੇ ਵਿੱਚ Manav Ekta Diwas ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਤੋ ਅੱਜ ਇਸ ਸੰਤ ਨਿਰੰਕਾਰੀ ਸਤਿਸੰਗ ਭਵਨ ਦੇ ਉੱਪਰ ਬਲੱਡ ਕੈਂਪਸ ਜੋ ਲੱਗਿਆ ਹੈ, ਤੋ ਸਤਿਗੁਰ ਦੀ ਕਿਰਪਾ ਹੈ ਸਾਡੇ ਸਮਕਸ਼ ਐਸੇ ਮੌਕੇ ਦੇ ਉੱਪਰ ਡਾਕਟਰ VC Luthra ਜੀ, ਸਾਡੇ ਜ਼ੋਨਲ ਇੰਚਾਰਜ ਜ਼ੋਨ ਸੰਗਰੂਰ, ਇਹਨਾਂ ਨੇ ਵਿਸ਼ੇਸ਼ ਕਿਰਪਾ ਕੀਤੀ ਹੈ। ਤੋ ਦਾਸ ਇਹਨਾਂ ਦਾ ਹਿਰਦੇ ਸ਼ੁਕਰਾਨਾ ਕੀਤਾ ਹੈ।
ਸਾਰਿਆਂ ਦੇ ਪਵਿੱਤਰ ਚਰਨਾਂ ਵਿੱਚ ਪਿਆਰ ਭਰੀ ਧੰਨ ਨਿਰੰਕਾਰ ਪ੍ਰਵਾਨ ਕਰਨਾ ਜੀ। ਸਤਸੰਗਤ, 24 April ਦਾ ਦਿਨ ਨਿਰੰਕਾਰੀ ਮਿਸ਼ਨ ਵਿੱਚ ਖਾਸ ਮਹੱਤਤਾ ਰੱਖਦਾ ਹੈ, ਕਿਉਂਕਿ ਇਸ ਦਿਨ ਬਾਬਾ ਗੁਰਬਚਨ ਸਿੰਘ ਜੀ ਨੇ ਆਪਣੀ ਬਲੀਦਾਨੀ ਦਿੱਤੀ ਸੀ ਔਰ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਸਾਰੇ ਹੀ ਆਪਣੇ ਪੈਰੋਕਾਰਾਂ ਨੂੰ ਇਹ ਆਦੇਸ਼ ਦਿੱਤਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਖੂਨ ਨਾੜੀਆਂ ਵਿੱਚ ਵਹਿਣਾ ਚਾਹੀਦਾ। ਇੱਕ ਇਨਸਾਨ ਨੂੰ ਦੂਸਰੇ ਇਨਸਾਨ ਦੇ ਕੰਮ ਆਉਣਾ ਚਾਹੀਦਾ। ਔਰ ਧਰਮ ਦਾ ਮਤਲਬ ਹੀ ਹੈ ਕਿ ਮਨ ਦੇ ਵਿੱਚ ਦਇਆ ਭਾਵ ਹੋਵੇ, ਕਰੁਣਾ ਭਾਵ ਹੋਵੇ, ਕਿਸੇ ਦਾ ਦੁੱਖ ਵੇਖ ਕੇ ਮਨ ਪਸੀਜ ਜਾਵੇ, ਸਮਝ ਲਓ ਉਹ ਧਰਮੀ ਹੈ। ਉਹ ਇਹ ਨਹੀਂ ਕਿ ਰਟਨ ਕਰੀ ਜਾ ਰਿਹਾ ਹੈ, ਹੋਰ ਕਰਮ ਕਾਂਡ ਕਰੀ ਜਾ ਰਿਹਾ ਤੇ ਕਹੇ ਕਿ ਮੈਂ ਧਰਮੀ ਹਾਂ, ਇਹ ਕੋਈ ਧਰਮੀ ਨਹੀਂ। ਧਰਮੀ ਉਹ ਹੈ ਜੋ ਇੱਕ ਇਨਸਾਨ ਦੂਸਰੇ ਇਨਸਾਨ ਦੇ ਕੰਮ ਆਉਂਦਾ ਹੈ। ਇਨਸਾਨੀਅਤ ਹੀ ਸਾਡਾ ਧਰਮ ਹੈ। ਨਿਰੰਕਾਰੀ ਮਿਸ਼ਨ ਵਿੱਚ ਇਨਸਾਨਾਂ ਨੂੰ ਇਨਸਾਨਾਂ ਨਾਲ ਪਿਆਰ ਕਰਨਾ ਸਿਖਾਇਆ ਜਾਂਦਾ ਹੈ। ਔਰ ਸਤਸੰਗਤ ਜੇ ਅਧਿਆਤਮਕ ਦੇ ਹਿਸਾਬ ਨਾਲ ਦੇਖੀਏ ਤਾਂ ਸਤਸੰਗਤ ਦੇ ਨਾਲ ਨਾਲ ਸਮਾਜਿਕ ਕੰਮਾਂ ਵਿੱਚ ਵੀ ਨਿਰੰਕਾਰੀ ਮਿਸ਼ਨ ਬਹੁਤ ਯੋਗਦਾਨ ਪਾਉਂਦਾ ਆ ਰਿਹਾ ਹੈ ਸ਼ੁਰੂ ਤੋਂ ਹੀ। ਉਹਦੇ ਵਿੱਚ blood donation camps, tree plantation, cleanliness drive, ਉਹ ਹੋਰ ਵੀ ਸਤਸੰਗ ਇਸ ਤਰ੍ਹਾਂ ਸਿਲਾਈ ਕਢਾਈ ਸੈਂਟਰ ਜੋ ਫ੍ਰੀ ਖੋਲ੍ਹੇ ਜਾਂਦੇ ਨੇ, ਡਿਸਪੈਂਸਰੀਆਂ, ਸਕੂਲ, ਕਾਲਜ ਖੋਲ੍ਹੇ ਜਾਂਦੇ ਨੇ ਔਰ ਵਿਧਵਾਵਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਪੂਅਰ ਰਿਲੀਫ ਫੰਡ ਦਿੱਤਾ ਜਾਂਦਾ ਹੈ। ਔਰ ਸਤਸੰਗ ਐਸੀਆਂ ਹੋਰ ਵੀ ਕਈ ਗੱਲਾਂ ਹਨ ਜਿਨ੍ਹਾਂ ਵਿੱਚ ਨਿਰੰਕਾਰੀ ਮਿਸ਼ਨ ਹਮੇਸ਼ਾ ਸਤਸੰਗ ਇਨਸਾਨਾਂ ਦੀ ਸੇਵਾ ਕਰ ਰਿਹਾ ਹੈ।
ਔਰ ਨਰ ਸੇਵਾ ਨਾਰਾਇਣ ਪੂਜਾ, ਇਹੀ ਨਾਅਰਾ ਦਿੱਤਾ ਹੈ ਸਤਿਗੁਰੂ ਨੇ ਕਿ ਨਰ ਦੀ ਸੇਵਾ ਕਰੋ, ਯਾਨੀ ਕਿ ਇਨਸਾਨ ਦੀ ਸੇਵਾ ਕਰੋ, ਉਹੀ ਰੱਬ ਦੀ ਪੂਜਾ ਹੈ, ਉਹਨਾਂ ਵਿੱਚ ਰੱਬ ਵਸਦਾ ਹੈ। ਇਸ ਕਰਕੇ ਇਹ ਜੋ ਕਲੀਨਲੀਨੈਸ, ਜੋ ਇਹ ਬਲੱਡ ਡੋਨੇਸ਼ਨ ਕੈਂਪ ਅੱਜ ਲਗਾਇਆ ਗਿਆ ਹੈ, ਇਹ ਅੱਜ ਤੋਂ 38 ਸਾਲ ਪਹਿਲਾਂ 1986 ਵਿੱਚ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਖੁਦ ਇਸ ਦੀ ਸ਼ੁਰੂਆਤ ਕੀਤੀ ਆਪਣਾ ਖੂਨ ਦਾਨ ਕਰਕੇ। ਉਸ ਤੋਂ ਬਾਅਦ ਸਾਧ ਸੰਗਤ ਇਹ ਲਹਿਰ ਚੱਲ ਪਈ ਕਿ ਲਗਾਤਾਰ ਹੀ, ਇਹ ਕੋਈ ਜ਼ਰੂਰੀ ਨਹੀਂ ਕਿ 24 April ਨੂੰ ਹੀ ਖੂਨ ਦਿੱਤਾ ਜਾਂਦਾ ਹੈ। ਸਾਡੇ ਜ਼ੋਨ ਸੰਗਰੂਰ ਦੇ ਵਿੱਚ ਇੱਕ ਸਾਲ ਦੇ ਵਿੱਚ 5 ਜਾਂ 6 Khondan Camp ਲੱਗਦੇ ਨੇ। ਹੁਣ ਜੋ 31 ਮਾਰਚ ਤੋਂ ਬਾਅਦ ਪਹਿਲਾ ਜੋ ਸ਼ੁਰੂ ਹੋਇਆ 24 April ਦਾ, ਇਹ ਮੋਗਾ ਵਿਖੇ ਸ਼ੁਰੂ ਹੋਇਆ। ਇਸ ਤੋਂ ਬਾਅਦ ਜੂਨ ਵਿੱਚ ਧੂਰੀ ਜਾਣਾ ਹੈ, ਫਿਰ ਸੁਨਾਮ ਹੈ, ਸੰਗਰੂਰ ਹੈ, ਬਰਨਾਲਾ ਹੈ। ਇਸ ਤਰ੍ਹਾਂ ਸਾਧ ਸੰਗਤ 5 ਡੋਨੇਸ਼ਨ ਕੈਂਪਸ ਲਗਾਏ ਜਾਂਦੇ ਨੇ ਸੰਗਰੂਰ ਜ਼ੋਨ ਦੇ ਵਿੱਚ ਇਕੱਲੇ। ਉਹਨਾਂ ਦੇ ਅਲੱਗ-ਅਲੱਗ ਡੇਟਸ ਹੁੰਦੀਆਂ ਹਨ। ਔਰ 24 April ਨੂੰ ਤਾਂ ਸਾਧ ਸੰਗਤ ਕੋਸ਼ਿਸ਼ ਤਾਂ ਹਰ ਇੱਕ ਦੀ ਹੁੰਦੀ ਹੈ ਕਿ ਵੱਧ ਤੋਂ ਵੱਧ ਮੈਂ ਖੂਨ ਦੇਵਾਂ, ਜੋ ਬਾਬਾ ਜੀ ਨੇ ਸੁਪਨਾ ਲਿਆ ਹੈ ਉਸ ਨੂੰ ਮੈਂ ਸਾਕਾਰ ਕਰਾਂ। ਔਰ ਜਿੰਨੇ ਵੀ ਡੋਨਰਸ ਮਹਾਤਮਾ ਆਏ ਹਨ, ਦਾਸ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਹੈ ਕਿ ਆਪ ਜੀ ਆਏ ਹੋ, ਆਪ ਜੀ ਇੱਕ ਅੱਛੇ ਕਾਜ ਵਾਸਤੇ, ਅੱਛੇ ਕਾਰਿਆ ਵਾਸਤੇ ਆਏ ਹੋ। ਸਤਿਗੁਰ ਸੱਚਾ ਪਾਤਸ਼ਾਹ ਆਪ ਜੀ ਨੂੰ ਤੰਦਰੁਸਤੀ ਦੇਵੇ, ਆਪ ਜੀ ਨੂੰ ਖੁਸ਼ੀਆਂ ਦੇਵੇ, ਆਪ ਹਮੇਸ਼ਾ ਸੁੱਖ ਮਾਣਦੇ ਰਹੋ। ਉਸ ਜਿੰਨੇ ਵੀ ਸੰਤ ਮਹਾਤਮਾ ਬੈਠੇ ਨੇ, ਸਾਰੇ ਸਾਧ ਸੰਗਤ ਬੈਠੀ ਹੈ, ਦਾਸ ਇਹਨਾਂ ਵਾਸਤੇ ਵੀ ਅਰਦਾਸ ਪ੍ਰਾਰਥਨਾ ਕਰਦਾ ਕਿ ਸੱਚੇ ਪਾਤਸ਼ਾਹ ਸਭਨਾਂ ਦੇ ਘਰਾਂ ਵਿੱਚ ਖੁਸ਼ੀਆਂ ਹੋਣ, ਸਾਰੇ ਤੰਦਰੁਸਤ ਰਹਿਣ, ਹਮੇਸ਼ਾ ਇਨਸਾਨੀਅਤ ਦਾ ਭਲਾ ਲੋਚਣ, ਕਿਉਂਕਿ ਇਨਸਾਨ ਇਨਸਾਨ ਦੇ ਜਦੋਂ ਕੰਮ ਆਉਂਦਾ ਹੈ ਤਾਂ ਸਾਧ ਸੰਗਤ ਅਸੀਸਾਂ ਮਿਲਦੀਆਂ ਹਨ ਔਰ ਅਸੀਸਾਂ ਜੋ ਹਨ ਸਾਨੂੰ ਉਹ ਲੱਗਦੀਆਂ ਹਨ। ਬਦ ਅਸੀਸਾਂ ਵੀ ਲੱਗਦੀਆਂ ਹਨ, ਅਸੀਸਾਂ ਵੀ ਲੱਗਦੀਆਂ ਹਨ। ਅਸੀਂ ਬਦ ਅਸੀਸਾਂ ਤੋਂ ਬਚ ਕੇ ਰਹਿਣਾ ਹੈ, ਅਸੀਂ ਹਰ ਇੱਕ ਨਾਲ ਮਿੱਠਾ ਬੋਲਣਾ ਹੈ, ਸਤਿਕਾਰ ਕਰਨਾ ਹੈ, ਪਿਆਰ ਕਰਨਾ ਹੈ ਔਰ ਉਸ ਦੀ ਸੇਵਾ ਕਰਨੀ ਹੈ। ਇਸ ਨਾਲ ਸਾਨੂੰ ਅਸੀਸਾਂ ਮਿਲਦੀਆਂ ਹਨ। ਔਰ ਜੋ ਅਸੀਸਾਂ ਸਾਧ ਸੰਗਤ ਇਹ ਕਮਾਉਣ ਨਾਲ ਜੋ ਮਾਇਆ ਹੈ ਇਸ ਤੋਂ ਵੱਧ ਕਮਾਈ ਹੁੰਦੀ ਹੈ। ਅਸੀਸਾਂ ਕਮਾਉਣ ਨਾਲ ਸਾਡੀ ਜ਼ਿੰਦਗੀ ਵਿੱਚ ਜੋ ਖੁਸ਼ੀਆਂ ਮਿਲਦੀਆਂ ਹਨ ਉਹ ਮਾਇਆ ਨਾਲ ਖਰੀਦੀਆਂ ਨਹੀਂ ਜਾ ਸਕਦੀਆਂ। ਤਾਂ ਸਤਿਗੁਰ ਨੇ ਸਾਧ ਸੰਗਤ ਐਸੀ ਕਿਰਪਾ ਕੀਤੀ ਹੈ ਕਿ ਸਾਨੂੰ ਅਸੀਸਾਂ ਲੈਣ ਦਾ ਢੰਗ ਦੱਸਿਆ ਹੈ, ਇੱਕ ਦੂਜੇ ਦੇ ਕੰਮ ਆਉਣਾ ਹੈ। ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਇਸ ਸਾਧ ਸੰਗਤ ਅਸੀਂ ਇੱਕ ਦੂਜੇ ਦਾ ਸਹਾਰਾ ਬਣਦੇ ਰਹਿਣਾ ਹੈ ਔਰ ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੰਦੇਸ਼ ਹੈ। ਪਿਆਰ ਸੇ ਬੋਲੋ ਜੀ ਧੰਨਵਾਦ।
ਜੀ ਚੰਨੀ ਜੀ, ਪਰਬਾ ਜੀ, ਚਰਨਜੀਤ ਜੀ ਤੁਹਾਡੇ ਨਾਲ ਵੀ ਆਏ ਸੀਗੇ, ਮੈਂ ਨਾਮ ਭੁੱਲ ਗਿਆ। ਮਨਮੋਹਨ ਸਿੰਘ ਚੀਮਾ ਜੀ, ਇਹ ਵੀ ਨਜ਼ਦੀਕ ਆ ਜਾਣ। ਹੈ ਸੱਚੇ ਪਾਤਸ਼ਾਹ ਸਾਰੀਆਂ ਖੁਸ਼ੀਆਂ ਪ੍ਰਦਾਨ ਕਰੇ। ਜਿਸ ਤਰ੍ਹਾਂ ਹੁਣ ਪਰਬਾ।
ਪਰਬਾ ਜੀ, ਇਹਨਾਂ ਨੂੰ ਵੀ ਬਸ ਇੱਕ ਹਲਕਾ ਜਿਹਾ ਫੋਨ ਕੀਤਾ ਜਾਂਦਾ ਹੈ ਸੇਵਾਵਾਂ ਲਈ, ਉਦੋਂ ਯਥਾ ਪ੍ਰਤੀ ਇੱਥੇ ਪਹੁੰਚ ਜਾਂਦੇ ਹਨ। ਜਦੋਂ ਵੀ ਇਹਨਾਂ ਨੂੰ ਕਹੀਦਾ ਹੈ ਤਾਂ ਸਾਧ ਸੰਗਤ ਸਤਿਗੁਰ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਔਰ ਹੋਰ ਸਾਡੇ ਵਿਚਕਾਰ ਅਲੱਗ-ਅਲੱਗ ਬ੍ਰਾਂਚਾਂ ਤੋਂ, ਕੋਟੇ ਸਿੱਖਾਂ ਤੋਂ, ਧਰਮਕੋਟ ਤੋਂ ਸਾਧ ਸੰਗਤ ਮੁਖੀ ਮਹਾਤਮਾ।